ਬੰਦੇ ਬੰਦਗੀ ਇੱਕ ਤਿਆਰ, ਸਾਹਿਬ ਰੋਸ ਕਰੋ ਕੇ। ਇੱਕ ਬੰਦਗੀ ਦੇ ਅੰਦਰ ਇੱਕ ਤਿਆਰ ਤਿਆਰ ਪਰ ਤਿਆਰ ਹੋ ਕੇ, ਇਹਦੇ ਤਾਂ ਦੋ ਤਿੰਨ ਅਰਥ ਕਰੇ ਨੇ ਮਹਾਂਪੁਰਖਾਂ ਨੇ। ਤਾਂ ਸਾਵਧਾਨ ਹੋ ਕੇ ਬੰਦਗੀ ਕਰ, ਬੰਦਗੀ ਨੂੰ ਅੰਗੀਕਾਰ ਕਰ, ਅਪਣਾ, ਇੱਕ ਤਿਆਰ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਕਰੋ ਕੇ ਪਿਆਰ। ਤੇਰਾ ਮਾਲਕ ਭਾਵੇਂ ਤੇਰੇ ਨਾਲ ਗੁੱਸੇ ਹੋਵੇ ਤਾਂ ਵੀ ਉਹਦਾ ਦਰ ਨਾ ਛੱਡ, ਚਾਹੇ ਪਿਆਰ ਕਰੇ ਫਿਰ ਤਾਂ ਛੱਡਣਾ ਹੀ ਕੀ ਹੈ। ਦੂਸਰਾ ਮਹਾਂਪੁਰਖਾਂ ਨੇ ਅਰਥ ਇਹ ਵੀ ਕੀਤਾ ਕਿ ਸਾਹਿਬ ਜਿਹੜਾ ਮਾਲਕ ਹੈ ਰੋਸ ਕਰੇ ਕਿ ਉਹਨੇ ਰੋਸ ਕੀ ਕਰਨਾ ਹੈ? ਪਿਆਰ, ਉਹ ਤਾਂ ਨਿਰਾ ਪਿਆਰ ਦੀ ਮੂਰਤ ਹੈ, ਪਿਆਰ ਹੀ ਕਰਦਾ। ਦੂਜਾ ਅਰਥ ਇਹ ਹੈ। ਇੱਕ ਜਗ੍ਹਾ ਹੋਰ ਬੰਦਗੀ ਦੇ ਪ੍ਰਕਰਨ ਦੇ ਵਿੱਚ ਐਸਾ ਕਿਹਾ ਹੈ, ਬੰਦੋ ਸੋ ਜੋ ਬੰਦਗੀ ਕਹੇ, ਬੰਦਕ ਹੋਏ ਬੰਦ ਸੁਧ ਲਹੈ। ਜੇ ਤੂੰ ਬੰਦਾ ਹੈ ਤਾਂ ਬੰਦਾ ਹੈ, ਜੇ ਬੰਦਗੀ ਗ੍ਰਹਿਣ ਕਰ ਲੈ। ਬੰਦੋ ਹੋਏ ਬੰਦਗੀ ਗਏ, ਗਏ ਨਾਮ ਗ੍ਰਹਿਣ ਕਰਨ ਦਾ। ਬੰਦਕ ਹੋਏ ਜਿਹੜਾ ਬੰਦਗੀ ਕਰਨ ਵਾਲਾ ਹੈ, ਬੰਦਕ ਸੁਧ ਲਹੈ। ਉੱਥੇ ਧੱਦੇ ਦੇ ਨਾਲ ਹੈ, ਸੰਬੰਧੀਆਂ ਦਾ ਵਾਚਕ ਹੈ। ਜਿਹੜਾ ਕੋਈ ਪਰਮਾਤਮਾ ਦੀ ਬੰਦਗੀ ਕਰਦਾ ਹੈ, ਪਰਮਾਤਮਾ ਉਸ ਦੀ ਖਬਰ ਸਾਰ, ਉਹਦੀ ਮਦਦ ਕਰਨ ਵਾਸਤੇ ਉਹਦੀ ਖਬਰ ਲੈਂਦਾ ਹੈ ਕਿ ਮੇਰੇ ਸੰਤ ਭਗਤ ਨੂੰ ਕੋਈ ਤਕਲੀਫ ਨਾ ਹੋਵੇ। ਸੰਤਨ ਦੁੱਖ ਪਾਏ ਤੇ ਦੁਖੀ, ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਇਸ ਕਰਕੇ ਬੰਦਕ ਹੋਏ ਬੰਦ ਸੁਧ ਲਹੈ, ਕਰ ਬੰਦੇ ਤੂੰ ਬੰਦਗੀ। ਜੇ ਤੂੰ ਬੰਦਾ ਹੈ ਤਾਂ ਬੰਦਗੀ ਕਰ। ਕਿੰਨੀ ਦੇਰ ਕਰਾਂ ਜੀ? ਤਾਂ ਜਿਸ ਗੁਰੂ ਦੀ ਹਜ਼ੂਰੀ 'ਚ ਬੈਠੇ ਹੋ, ਨਾਨਕ ਕਹਿ ਕਰ ਕੇਵਲ ਨਾਮ। ਇੱਥੇ ਨਾਮ ਦੀ ਗੱਲ, ਸਤਸੰਗਤ ਕਿਹਨੂੰ ਕਹਿੰਦੇ ਆ ਜੀ? ਗੁਰੂ ਗ੍ਰੰਥ ਸਾਹਿਬ ਪਾਵਨ ਬਚਨ ਦੱਸਦੇ ਐ ਕਿ ਸਤਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਬਖਾਣੀ। ਸਤਸੰਗਤ ਉਹਦਾ ਨਾਮ ਹੈ। ਸਤਸੰਗਤ ਦੇ ਵਿੱਚ ਰਾਜ ਵਾਰਤਾ, ਦੇਸ਼ ਵਾਰਤਾ, ਲੋਕ ਵਾਰਤਾ ਐਸਾ ਪ੍ਰਮਾਣ ਨਹੀਂ ਹੈ। ਪ੍ਰਮਾਣਿਕ ਨਹੀਂ, ਇੱਥੇ ਬੰਦਗੀ ਪ੍ਰਮਾਣ ਨਹੀਂ।
ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ, ਜਿੰਨੀ ਦੇਰ ਤੱਕ ਸਾਹ ਚੱਲਦੇ ਉਨੀ ਦੇਰ ਤੱਕ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ। ਸਾਸ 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 ਹੈ ਜੇਤੇ ਮੈਂ ਗੁਰਮਤਿ ਨਾਮ ਸੰਭਾਰੇ, ਸਾਸ ਸਾਸ ਜਾਏ ਨਾਮੈ ਬਿਨ ਸਭ ਬਿਰਥਾ ਸਾਸ ਵਿਕਾਰੇ। ਇਸ ਕਰਕੇ ਜਿੰਨੀ ਦੇਰ ਤੱਕ ਸਾਹ ਚੱਲਦੇ ਨੇ ਕਹਿੰਦੇ ਬੰਦਗੀ ਕਰਦੇ ਰਹੇ। ਇਹ ਸਾਨੂੰ ਸਿੱਖਿਆ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ। ਫਿਰ ਨਿਮਰਤਾ ਦੇ ਵਿੱਚ ਆ ਕੇ ਕਹਿਣਾ, ਤੁਧ ਭਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ, ਤੂੰ ਗੁਣਾਂ ਦਾ ਸਮੁੰਦਰ ਹੈ, ਜੇ ਤੈਨੂੰ ਭਾ ਜਾਈਏ ਮਹਾਰਾਜ ਬੰਦਗੀ ਤਾਂ ਤਾਂ ਹੀ ਹੋਈ, ਤੂੰ ਸਾਡੀ ਮਦਦ ਕਰ। ਤੁਧ ਭਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ। ਤੇ ਕਬੀਰ ਸਾਹਿਬ ਨੇ ਇਸੇ ਪ੍ਰਕਰਨ ਦਾ ਸ਼ਬਦ ਕਿਹਾ ਹੈ, ਕਬੀਰ ਅੱਲਾਹ ਕੀ ਕਰ ਬੰਦਗੀ ਜੇ ਸਿਮਰਤ ਦੁਖ ਜਾਏ, ਦਿਲ ਮੈਂ ਸਾਈਂ ਪ੍ਰਗਟੈ ਬੁਝੈ ਬੁਲੰਤੀ ਨਾਏ। ਪਰਮਾਤਮਾ ਦੇ ਨਾਂ ਦੇ ਨਾਲ ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਬਲ ਰਹੀ ਹੈ ਵਿਸ਼ੇ ਵਿਕਾਰਾਂ ਦੀ, ਬੁਝ ਜਾਏਗੀ। ਕਿਉਂ? ਕਲ ਤਾਤੀ ਠੰਡਾ ਹਰਨੋ, ਮਨ ਨੂੰ ਸ਼ਾਂਤ ਕਰਨ ਵਾਲੀ ਕੋਈ ਹੋਰ ਚੀਜ਼ ਨਹੀਂ ਹੈ ਨਾਮ ਤੋਂ ਬਿਨਾਂ। ਪਰਮਾਤਮਾ ਦਾ ਨਾਮ ਸੀਤਲ ਹੈ। ਇਸ ਕਰਕੇ ਕਬੀਰ ਸਾਹਿਬ ਨੇ ਜਾਚਨਾ ਕੀਤੀ ਹੈ। ਭਾਈ ਨੰਦ ਲਾਲ ਸਿੰਘ ਜੀ ਬਵੰਜਾ ਕਵੀਆਂ ਦੇ ਸ਼੍ਰੋਮਣ, ਅਰਬੀ ਫਾਰਸੀ ਦੇ ਆਲਾ ਦਰਜੇ ਦੇ ਵਿਦਵਾਨ। ਉਹਨਾਂ ਨੇ ਬੰਦਗੀ ਨਾਮਾ, ਉਹਨਾਂ ਦੀਆਂ ਨੌ ਪੁਸਤਕਾਂ ਫਾਰਸੀ ਦੀਆਂ, ਕੁਝ ਹਿੰਦੀ ਦੀ ਵੀ ਹੈ ਇੱਕ, ਉਹਦੇ ਵਿੱਚ ਭਾਈ ਨੰਦ ਲਾਲ ਦੀਆਂ ਗਜ਼ਲਾਂ ਜਿਹੜੀਆਂ ਨੇ ਇਹ ਬੜੀਆਂ ਮਸ਼ਹੂਰ। ਉਹਦੇ 'ਚ ਭਾਈ ਸਾਹਿਬ ਜੀ ਕਹਿੰਦੇ ਨੇ ਕਿ ਇਸ ਸਰੀਰ ਦੇ ਵਿੱਚ ਹੇ ਗੁਰੂ ਨਾਨਕ ਸਾਹਿਬ, ਹੇ ਅਕਾਲ ਪੁਰਖ, ਤੇਰੀ ਬੰਦਗੀ ਇਹ ਸਰੀਰ ਦੇ ਵਿੱਚ ਲੈ ਕੇ ਆਈ ਹੈ ਮੈਨੂੰ। ਹਵਾਏ ਬੰਦਗੀ ਅਵਰਤ ਦਰ ਵਜੂਦ ਮਰਾਂ, ਵਗਰਨਾ ਯੋਗ ਚੁਨੀ ਅਮਦਨ ਨਬੂਦ ਵਰਾਂ। ਹਵਾਏ ਨਾਮ ਇੱਛਾ ਦਾ ਹੈ, ਇਹਦਾ ਅਰਥ ਤਾਂ ਹੈ ਹਵਾਏ ਬੰਦਗੀ, ਤੇਰੀ ਇੱਛਾ, ਜਿਹੜੀ ਤੇਰੀ ਬੰਦਗੀ ਦੀ ਇੱਛਾ ਮੈਨੂੰ ਇਸ ਸਰੀਰ ਦੇ ਵਿੱਚ ਲੈ ਕੇ ਆਈ, ਨਹੀਂ ਤਾਂ ਇੱਥੇ ਆਉਣ ਦੀ ਕੋਈ ਮਕਸਦ ਹੀ ਕੋਈ ਨਹੀਂ। ਹਵਾਏ ਬੰਦਗੀ ਆਵਰ ਦਰ ਵਜੂਦ ਮਰਾਂ, ਇਸ ਵਜੂਦ ਵਿੱਚ ਸਰੀਰ ਦੇ ਵਿੱਚ ਆਉਣ ਦਾ ਕਾਰਨ ਇੱਕੋ ਹੀ ਹੈ, ਮੈਂ ਤੇਰੀ ਬੰਦਗੀ ਕਰਾਂ। ਵਗਰਨਾ ਯੋਗ ਚੁਨੀ ਆਮਦਨ ਨਬੂਦ ਬਰਾ। ਇਹਦਾ ਕਾਵਿ ਰਚਨਾ ਦੇ ਟੀਕਾ।